ਸਤਿ ਸ਼੍ਰੀ ਅਕਾਲ ਦੋਸਤੋ, ਅਸੀਂ ਅੱਜ ਪਹੁੰਚੇ ਹਾਂ ਮਾਨਸਾ ਜ਼ਿਲ੍ਹੇ ਦੇ ਪਿੰਡ ਫਫੜੇ ਭਾਈਕੇ ਵਿਖੇ। ਮੇਰੇ ਨਾਲ ਹਨ ਬਿਕਰਮਜੀਤ ਸਿੰਘ ਵਿੱਕੀ ਮਾਨਸਾ। ਤੁਸੀਂ ਦੇਖ ਰਹੇ ਹੋ ਮਾਨਸਾ ਜ਼ਿਲ੍ਹੇ ਦੇ ਪਿੰਡ ਫਫੜੇ ਭਾਈਕੇ ਦੇ ਇੱਕ ਨੌਜਵਾਨ ਇੰਦਰਜੀਤ ਸਿੰਘ ਪੁੱਤਰ ਕਾਕਾ ਰਾਮ, ਸਵਰਗਵਾਸੀ ਸਾਹਿਬ ਰਾਮ ਦੇ ਪੋਤਰੇ, ਜਿਨੇ ਐਮ ਏ ਪੰਜਾਬੀ ਹਿਸਟਰੀ ਦੇ ਵਿੱਚ ਪੂਰੇ ਪੰਜਾਬ ਚੋਂ ਅੱਵਲ ਆ ਕੇ ਗੋਲਡ ਮੈਡਲ ਆਪਣੀ ਝੋਲੀ ਪਾਇਆ। ਇੰਦਰਜੀਤ ਸਿੰਘ ਨੂੰ ਪੰਜਾਬੀ ਯੂਨੀਵਰਸਿਟੀ ਪਟਿਆਲਾ ਵੱਲੋਂ ਚਾਲੀਵੀਂ ਕਨਵੋਕੇਸ਼ਨ ਦੌਰਾਨ ਡਿਗਰੀ ਦੇ ਕੇ ਸਨਮਾਨਿਤ ਕੀਤਾ ਗਿਆ। ਐਡੀ ਵੱਡੀ ਪ੍ਰਾਪਤੀ ਕਰਨ ਤੇ ਇਸ ਇੰਦਰਜੀਤ ਸਿੰਘ ਨੂੰ ਪਿੰਡ ਵਾਸੀਆਂ ਵੱਲੋਂ ਵਿਸ਼ੇਸ਼ ਤੌਰ ਤੇ ਪ੍ਰੋਗਰਾਮ ਕੀਤਾ ਗਿਆ। ਪਰਿਵਾਰ ਵੱਲੋਂ, ਪਿੰਡ ਵਾਸੀਆਂ ਵੱਲੋਂ ਤੁਸੀਂ ਦੇਖ ਰਹੇ ਹੋ ਖੁਸ਼ੀ ਦੀ ਲਹਿਰ ਦੇਖਣ ਨੂੰ ਮਿਲ ਰਹੀ ਹੈ। ਪੂਰੇ ਪਿੰਡ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ। ਅਸੀਂ ਪਰਿਵਾਰ ਦੇ ਨਾਲ ਇਸ ਇੰਦਰਜੀਤ ਸਿੰਘ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤੁਹਾਨੂੰ ਦਿਖਾ ਦਈਏ ਖੁਸ਼ੀ ਦਾ ਮਾਹੌਲ। ਢੋਲ ਵੱਜ ਰਹੇ ਹੈ, ਗੁਲਾਲੀ ਖੇਡੀ ਜਾ ਰਹੀ ਹੈ, ਗਲ ਦੇ ਵਿੱਚ ਹਾਰ ਪਾ ਕੇ ਇੰਦਰਜੀਤ ਸਿੰਘ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ।
ਬੇਟੇ ਨੇ ਨਾਂ ਰੋਸ਼ਨ ਕੀਤਾ ਪਿੰਡ ਦੇ ਤੁਹਾਡਾ।
ਬਹੁਤ ਵਧੀਆ ਕਰਿਆ ਜੀ। ਆਪਦੇ ਬੱਚੇ ਨੂੰ ਹਰੇਕ ਬੰਦਾ ਐ ਪੜ੍ਹਾਓ। ਬਹੁਤ ਮਿਹਨਤ ਨਾਲ ਬੱਚੇ ਪੜ੍ਹਾਏ ਨੇ, ਆਪਦੀ ਬ- ਗਰੀਬੀ ਨਾਲ ਪੜ੍ਹਾ ਕੇ ਟਪਾ ਤਾ ਐਡੀ ਦੂਰ। ਆਪਦੇ ਬੱਚੇ 'ਤੇ ਸਾਨੂੰ ਬਹੁਤ ਮਾਣ ਆ ਜੀ, ਸਾਨੂੰ ਬਹੁਤ ਖੁਸ਼ੀ ਆ। ਬਾਕੀ ਪਰਿਵਾਰ ਨੂੰ ਆਪਦੇ ਬਹੁਤ ਖੁਸ਼ੀ ਆ, ਪਿੰਡ ਨੂੰ ਬਹੁਤ ਖੁਸ਼ੀ ਆ ਸਾਡੇ ਬਕਰ ਜੀ।
ਪਰਿਵਾਰ ਚ ਫੁੱਲ ਸਪੋਰਟ ਸੀ ਤੁਹਾਡੀ?
ਹਾਂ ਹਾਂ ਜੀ, ਬਹੁਤ ਹੈ ਜੀ। ਹਾਂਜੀ ਹਾਂਜੀ ਹਾਂ, ਸ਼ੁਰੂ ਤੋਂ ਲਿਆ ਕੇ ਸਾਰਾ ਕੁਛ ਹੈ ਜੀ।
ਸ਼ੁਰੂ ਤੋਂ ਹੁਸ਼ਿਆਰ ਸੀ?
ਅੱਛਾ।
ਹਾਂਜੀ, ਸਾਡੇ ਨਗਰ ਫਫੜੇ ਭਾਈਕਿਆਂ ਵਾਸਤੇ ਇਹ ਬਹੁਤ ਮਾਣ ਦੀ ਗੱਲ ਆ, ਮਾਪਿਆਂ ਵਾਸਤੇ ਬਹੁਤ ਮਾਣ ਦੀ ਗੱਲ ਆ ਕਿ ਸਾਡਾ ਲੜਕਾ ਇੰਦਰਜੀਤ ਸਿੰਘ, ਜੋ ਕਿ ਐਮ ਏ ਹਿਸਟਰੀ ਵਿੱਚ ਪਹਿਲੇ ਸਥਾਨ 'ਤੇ ਆਇਆ ਅਤੇ ਪਟਿਆਲਾ ਯੂਨੀਵਰਸਿਟੀ ਵੱਲੋਂ ਉਸ ਨੂੰ ਗੋਲਡ ਮੈਡਲ ਨਾਲ ਸਨਮਾਨਿਤ ਕੀਤਾ ਗਿਆ। ਸੋ ਸਾਡੇ ਨਗਰ ਵਾਸਤੇ, ਸਾਡੇ ਮਾਨਸਾ ਜ਼ਿਲ੍ਹੇ ਵਾਸਤੇ ਅਤੇ ਸਾਰੇ ਇਲਾਕੇ ਵਾਸਤੇ ਇਹ ਬਹੁਤ ਮਾਣ ਦੀ ਗੱਲ ਆ ਅਤੇ ਅਸੀਂ ਬਹੁਤ ਖੁਸ਼ੀ ਮਹਿਸੂਸ ਕਰ ਰਹੇ ਹਾਂ। ਵਾਹਿਗੁਰੂ ਇਸ ਬੱਚੇ ਨੂੰ ਦਿਨ ਦੁੱਗਣੀਆਂ ਰਾਤ ਚੌਗਣੀਆਂ ਤਰੱਕੀਆਂ ਬਖਸ਼ੇ। ਅਸੀਂ ਭਗਵੰਤ ਮਾਨ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਡੇ ਇਸ ਹੋਣਹਾਰ ਬੱਚੇ ਨੂੰ ਜਲਦੀ ਹੀ ਨੌਕਰੀ ਦੇ ਕੇ ਨਿਵਾਜਿਆ ਜਾਵੇ। ਬਹੁਤ ਬਹੁਤ ਧੰਨ।
ਬਹੁਤ ਖੁਸ਼ੀ ਹੈ ਵੀਰੇ। ਇਸ ਤਾਂ ਅਸੀਂ ਪਹਿਲਾਂ ਇਹਨੂੰ ਕਦੇ ਕੰਮ ਤੋਂ ਨਹੀਂ ਰੋਕਿਆ, ਹਮੇਸ਼ਾ ਪੜ੍ਹਦੀ ਰਹਿੰਦਾ ਸੀ ਇਹ। ਕਦੇ ਕੰਮ ਨੂੰ ਕਹਿੰਦੇ ਸੀ ਵੀ ਪੜ੍ਹੀ ਚੱਲ। ਸਾਨੂੰ ਪਤਾ ਹੈ ਵੀ ਅੱਜ ਇਹਨੇ ਸਾਡਾ ਪਿੰਡ ਦਾ ਨਾਂ ਰੋਸ਼ਨ ਕੀਤਾ, ਮੇਰੇ ਮਾਂ ਪਿਓ ਦਾ। ਬਾਕੀ ਮੈਂ ਪੰਚਾਇਤ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਹਮੇਸ਼ਾ ਮੋਢੇ ਨਾਲ ਮੋਢਾ ਲਾ ਕੇ ਚੱਲਦੇ ਨੇ। ਬਾਕੀ ਮੇਰੇ ਦੋਸਤ ਮਿੱਤਰਾਂ ਨੇ ਮੈਨੂੰ ਪੂਰੀਆਂ ਵਧਾਈਆਂ ਦਿੱਤੀਆਂ ਨੇ। ਬਾਕੀ ਕਾਲਜ ਵੱਲੋਂ, ਦੋ ਤਿੰਨ ਕਾਲਜਾਂ ਵੱਲੋਂ ਫੋਨ ਵੀ ਆ ਚੁੱਕਿਆ ਵੀ ਬਹੁਤ ਸਾਡਾ ਕਾਲਜ ਦਾ ਨਾਂ ਕੀਤਾ ਹੈ, ਰੋਸ਼ਨ ਕੀਤਾ ਹੈ। ਕੱਲ੍ਹ ਨੂੰ ਕਾਲਜ ਵਿੱਚ ਵੀ ਇਹਨਾਂ ਨੂੰ ਬੁਲਾਇਆ। ਬਾਕੀ ਅਸੀਂ ਭਗਵੰਤ ਸਿੰਘ ਜੀ ਮਾਨ ਨੂੰ ਬੇਨਤੀ ਕਰਦੇ ਹਾਂ ਵੀ ਉਹਨਾਂ ਨੇ ਕਿਹਾ ਸੀ ਵੀ ਜੋ ਵੀ ਬੱਚਾ ਆਪਦੀ ਮਿਹਨਤ ਸਦਕਾ ਉੱਪਰ ਉੱਠ ਕੇ ਆਉਂਦਾ ਤਾਂ ਅਸੀਂ ਉਹਨੂੰ ਨੌਕਰੀ ਦੇ ਯੋਗ ਦੇਵਾਂਗੇ। ਆਹ ਤੁਹਾਡੇ ਸਾਹਮਣੇ ਹੈ, ਗੋਲਡ ਮੈਡਲ ਲੈ ਕੇ ਆਇਆ। ਬੇਨਤੀ ਕਰਦੇ ਹਾਂ ਭਗਵੰਤ ਸਿੰਘ ਮਾਨ ਜੀਆਂ ਨੂੰ ਵੀ ਉਹ ਨੌਕਰੀ ਵੱਲ ਵੀ ਥੋੜ੍ਹਾ ਜਿਹਾ ਕਰੇਜ਼ ਕਰਨ ਬੱਚਿਆਂ ਵੱਲ, ਜੋ ਗੋਲਡ ਮੈਡਲ ਲੈ ਕੇ ਆਉਂਦੇ ਨੇ।
ਆਪਣੇ ਭਾਈ ਕੇ ਅਤੇ ਸਾਰਾ ਸਮੂਹ ਨਗਰ ਤਹਿ ਦਿਲੋਂ ਪਹਿਲਾਂ ਸਾਡੇ ਪਿੰਡ ਦਾ ਜਿਨ੍ਹਾਂ ਨੇ ਨਾਂ ਰੋਸ਼ਨ ਕੀਤਾ, ਇੰਦਰਜੀਤ ਸਿੰਘ ਪੁੱਤਰ ਕਾਕਾ ਰਾਮ ਪੰਡਤ ਜੀ, ਜੋ ਕਿ ਪਟਿਆਲਾ ਯੂਨੀਵਰਸਿਟੀ ਚੋਂ ਤੇ ਆਪਣਾ ਮੈਡਲ ਪ੍ਰਾਪਤ ਕਰਕੇ ਆਏ ਨੇ, ਤੇ ਇਹਨਾਂ ਦਾ ਅਸੀਂ ਪਿੰਡ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇਹਨਾਂ ਦਾ ਅੱਜ ਜੋ ਸਾਰੇ ਪਿੰਡ ਨੇ ਮਿਲ ਕੇ ਬੱਸ ਸਟੈਂਡ ਤੋਂ ਲੈ ਕੇ ਘਰ ਤੱਕ ਆ ਕੇ ਇਹਨਾਂ ਦਾ ਮਤਲਬ ਸਨਮਾਨਿਤ ਵੀ ਕੀਤਾ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਪਿੰਡ ਦਾ ਨਾਂ ਰੋਸ਼ਨ ਕਰਤਾ, ਭਾਈ ਵੱਲੋਂ ਦੀ ਧਰਤੀ ਦਾ ਨਾਂ ਰੋਸ਼ਨ ਕੀਤਾ ਤੇ ਜ਼ਿਲ੍ਹਾ ਦਾ ਨਾਂ ਰੋਸ਼ਨ ਕੀਤਾ ਤੇ ਨਾਲ ਨਾਲ ਪਟਿਆਲਾ ਯੂਨੀਵਰਸਿਟੀ ਦਾ ਨਾਂ ਰੋਸ਼ਨ ਕੀਤਾ। ਤੇ ਜੋ ਇਹ ਮੈਡਲ ਲੈ ਕੇ ਆਏ ਨੇ ਇਹਦੇ 'ਚ M A history ਚੋਂ, ਉਹ ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ, ਜੋ ਪੰਜਾਬ 'ਚ ਇਹਨਾਂ ਨੇ ਨਾਂ ਚਮਕਾਇਆ, ਪੰਜਾਬ ਦਾ ਵੀ, ਪਟਿਆਲਾ ਯੂਨੀਵਰਸਿਟੀ ਦਾ ਵੀ, ਤੇ ਸਾਡੇ ਮਾਨਸਾ ਇਲਾਕੇ ਦਾ ਤਾਂ ਚਮਕਾਇਆ ਹੀ ਚਮਕਾਇਆ, ਪਿੰਡ ਫਫੜੇ ਭਾਈਕੇ ਦਾ ਵੀ ਚਮਕਾਇਆ ਹੀ ਚਮਕਾਇਆ।
Punjabi M A history ਹਾਂਜੀ, ਮੈਂ ਐਮ ਏ ਹਿਸਟਰੀ 'ਚੋਂ ਸਾਰੇ ਪੰਜਾਬ 'ਚੋਂ ਪਹਿਲੇ ਨੰਬਰ 'ਤੇ ਆਇਆ ਹਾਂ ਅਤੇ ਇਸ ਦੇ ਪਿੱਛੇ ਮੈਂ ਆਪਦਾ ਸਾਰਾ ਯੋਗਦਾਨ ਆਪਣੇ ਮਾਂ ਪਿਓ ਅਤੇ ਆਪਣੇ ਕਾਲਜ ਦੇ ਸਟਾਫ 'ਤੇ ਸਿਰ ਇਸ ਦਾ ਸਿਹਰਾ ਬੰਨ੍ਹਦਾ ਹਾਂ। ਅਤੇ ਇਸ ਦੇ ਨਾਲ ਹੀ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਸਪੋਰਟ ਕੀਤਾ, ਮੇਰੀ ਫੈਮਿਲੀ, ਮੇਰਾ ਮੇਰੇ ਘਰ ਪਰਿਵਾਰ ਦੇ, ਮੇਰਾ ਭਰਾ, ਮੇਰਾ ਵੱਡਾ ਭਰਾ, ਮੇਰਾ ਡੈਡੀ ਸ਼੍ਰੀ ਕਾਕਾ ਰਾਮ ਜੀ ਅਤੇ ਮੇਰੇ ਕਾਲਜ ਦੇ ਟੀਚਰ, ਉੱਥੋਂ ਦੇ ਐਚ ਓ ਡੀ, ਸਾਰਿਆਂ ਨੇ ਮੈਨੂੰ ਹਰ ਇੱਕ ਤਰ੍ਹਾਂ ਦੇ ਵਿੱਤੀ ਮਾਮਲੇ ਜਾਂ ਕਿਸੇ ਵੀ ਤਰ੍ਹਾਂ ਦੇ ਸੰਕਟ ਸਮੇਂ ਮੈਨੂੰ ਪੜ੍ਹਾਈ ਤੋਂ ਪਿੱਛੇ ਨਹੀਂ ਹੋਣ ਦਿੱਤਾ, ਹਮੇਸ਼ਾ ਮੇਰੇ ਨਾਲ ਖੜ੍ਹੇ ਰਹੇ, ਜਿਹਦੇ ਕਰਕੇ ਮੈਂ ਅੱਜ ਪੰਜਾਬ 'ਚੋਂ ਗੋਲਡ ਮੈਡਲ ਪ੍ਰਾਪਤ ਕੀਤਾ। ਕਿ ਮਿਹਨਤ ਦਾ ਪੱਲਾ ਕਿਤੇ ਵੀ ਛੱਡਣਾ ਨਹੀਂ ਚਾਹੀਦਾ। ਬਹੁਤ ਜਿੱਤਾਂ ਹਾਰਾਂ ਹੁੰਦੀਆਂ ਹੀ ਰਹਿੰਦੀਆਂ ਨੇ, ਹਾ ਆਖਰਕਾਰ ਬੰਦੇ ਨੂੰ ਇੱਕ ਦਿਨ ਆਪਦੀ ਮੰਜ਼ਿਲ ਮਿਲ ਜਾਂਦੀ ਹੈ। ਅਸਫਲਤਾ ਨਾਲ ਹੀ ਸਫਲਤਾ ਮਿਲਦੀ ਆ। ਪਹਿਲਾਂ ਬੰਦਾ ਫੇਲ ਹੁੰਦਾ, ਡਿੱਗਦਾ ਉੱਠਦਾ, ਡਿੱਗਦਾ ਉੱਠਦਾ, ਫਿਰ ਇੱਕ ਨਾ ਇੱਕ ਦਿਨ ਆ ਕੇ ਉਹ ਬੰਦਾ ਕਾਮਯਾਬ ਹੋ ਜਾਂਦਾ, ਜਿਹਦੀ ਉਦਾਹਰਨ ਮੈਂ ਤੁਹਾਡੇ ਸਾਹਮਣੇ ਪੇਸ਼ ਕਰਤੀ।
ਅੱਜ ਪੂਰੀ ਖੁਸ਼ੀ ਹੈ ਪਿੰਡ ਵਾਲੀ ਖੁਸ਼ੀ?
ਹਾਂਜੀ, ਪਿੰਡ ਵਾਲੇ ਵੀ ਖੁਸ਼ ਨੇ, ਮੇਰਾ ਵਿਹੜਾ, ਸਾਡੀ ਸੈਨਾਪਤੀ, ਉੱਥੋਂ ਪਿੰਡ ਦੇ ਸਰਪੰਚ, ਸਾਰੇ ਮੈਂਬਰ, ਸਾਰਿਆਂ ਨੂੰ ਮਤਲਬ ਕਿ ਮੇਰੇ ਆਉਣ 'ਤੇ ਬਹੁਤ ਖੁਸ਼ੀ ਹੋਈ ਅਤੇ ਸਾਡੇ ਪਿੰਡ ਦਾ ਨਾਮ ਰੌਸ਼ਨ, ਪਿੰਡ ਫਫੜੇ ਭਾਈਕੇ ਦਾ ਨਾਮ ਫਿਰ ਤੋਂ ਰੌਸ਼ਨ ਹੋ ਗਿਆ।